ਮਸਲਾ ਕੀ ਮਸਲਾ ਭਾਜੀ ਪਿਛਲੀ ਇਹ ਮੈਂ ਆਪਣਾ ਲੈ ਕੇ ਆਏ ਜੀ ਤੁਸੀਂ?
ਸਾਡਾ ਬੰਦ ਕਰ ਦਿੰਦੇ ਆ। ਸਾਨੂੰ ਹਮਾਰੀ ਪਾਰਟੀ ਪਤਾ ਇਹਨਾਂ ਅਸੀਂ ਆਪਣਾ ਮਹੀਨਾ
ਕੋਈ ਵੀ ਨਹੀਂ, ਸਾਰੇ ਬੰਦ ਪਏ।
ਬੰਦ ਹੈ ਜੀ।
ਭਾਜੀ।
ਓਏ ਹੁਣ ਚਲਾ।
ਨਾ ਕਰੋ ਬਈ, ਧੱਕਾ ਨਾ ਕਰੋ, ਧੱਕਾ ਨਾ ਕਰੋ। ਹਾਊਸ ਦੀ ਮਰਿਆਦਾ ਨੂੰ ਸਮਝੋ। ਅਸੀਂ ਸਾਰੇ ਸਾਰੇ ਜ਼ਿੰਮੇਵਾਰੀ ਹੁੰਦੀ। ਭਾਵੇਂ ਸਾਹਿਬ, ਮੈਂ ਤੁਹਾਨੂੰ ਬੇਨਤੀ ਹੈ, ਕਰਕੇ ਚੱਲ।
ਖੜਾ ਸਾਹਿਬ, ਆਇਓ, ਖੜੇ ਹੋ ਜਾਓ।
ਇਹ ਜਿਹੜਾ ਕੰਮ ਹੈ, ਬਹੁਤ ਚੋਰੀ ਦਾ ਕੰਮ ਹੈ, ਗਰੀਬ ਆਦਮੀ ਦਾ ਧੱਕਾ, ਪਰ ਵਾਲਮੀਕੀ ਸਮਾਜ ਦੇ ਨਾਲ ਧੱਕਾ, ਇਹ ਧੱਕਾ ਬੰਦ ਕਰੋ। ਅਸੀਂ ਸਾਰੇ ਸਮਾਜ ਦੇ ਨਾਲ ਖੜੇ।
ਸਤਿਕਾਰਯੋਗ ਸਾਥੀਓ, ਜਿੰਨੇ ਮੇਰੇ ਕੌਂਸਲਰ ਸਾਹਿਬ ਆਏ, ਇਹਨਾਂ ਨੇ ਸਾਡਾ ਬਹੁਤ ਕੀਤਾ, ਮੈਂ ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ, ਕਿਉਂਕਿ ਇਹਨਾਂ ਦੇ ਅੰਦਰ ਉਹ ਦਰਦ ਜਾਗਿਆ ਜੋ ਜਾਗਣਾ ਚਾਹੀਦਾ। ਆਪਣੇ ਇਹਨਾਂ ਦੇ ਗਰੀਬ ਭਰਾ ਹੈ, ਇਹਨਾਂ ਦੀ ਰੋਟੀ ਰੋਟੀ ਜਾਣ ਲੱਗੀ ਸੀ, ਇਹਨਾਂ ਨੇ ਆਵਾਜ਼ ਚੱਕੀ ਆ। ਅਸੀਂ ਉਹਨਾਂ ਦੇ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਥੀਓ, ਅਗਲੀ ਮੀਟਿੰਗ ਜਿਹੜੀ ਹੋਊਗੀ, ਅਸੀਂ ਤੁਹਾਡੇ ਬਗੈਰ ਮੀਟਿੰਗ ਨਹੀਂ ਕਰਾਂਗੇ। ਸਾਰੇ ਕੌਂਸਲਰਾਂ ਨੂੰ ਸਾਰੇ ਕੌਂਸਲਰਾਂ ਨੂੰ ਸੱਦਾਂਗੇ। ਔਰ ਦੂਜੀ ਗੱਲ ਇਹ ਆ, ਠੇਕਾ ਕਦੇ ਵੀ ਨਹੀਂ ਹੋਣ ਦੇਵਾਂਗੇ, ਸਾਡੀ ਜਾਨ ਵੀ ਲਾਓ। ਦੇਖੋ, ਮੈਂ ਸਰਕਾਰੀ ਉਹ ਸਾਹਿਬ ਨੇ ਬਹੁਤ ਜਗ੍ਹਾ ਦਾਨ ਕਰੀ ਸਾਨੂੰ ਬਹੁਤ
ਪ੍ਰਦਰਸ਼ਨ ਕੀਤਾ ਜਾਏ ਇਹਨੂੰ ਲੈ ਕੇ।
ਜਿਹੜੀ ਅੱਜ ਹਾਊਸ ਦੀ ਮੀਟਿੰਗ ਸੀ ਅੱਜ, ਉਹ ਇੱਕ ਨਾਮ ਮਾਤਰ ਡਰਾਮਾ ਸੀ। ਸਾਡੇ ਜੋ ਸਫਾਈ ਸੇਵਕ ਆ, ਜੋ ਘਰਾਂ ਵਿੱਚੋਂ ਸਾਡਾ ਕੂੜਾ ਚੱਕਦੇ ਨੇ, ਅੱਜ ਉਹਨਾਂ ਦੇ ਹੱਕਾਂ ਤੇ ਡਾਕਾ ਵੱਜਣ ਜਾ ਰਿਹਾ ਵਾ। ਅੱਜ ਅਸੀਂ, ਮੈਂ ਤੇ ਚਾਹ ਸਾਹਿਬ ਇੱਕ ਮੇਅਰ ਸਾਹਿਬ ਨੇ ਇਹਨਾਂ ਦੀ ਕਮੇਟੀ ਨਾਲ ਮੀਟਿੰਗ ਕੀਤੀ ਸੀ। ਅਸੀਂ ਇਹ ਵੀ ਕਿਹਾ ਸੀ ਕਿ ਪਹਿਲਾਂ ਇਹਨਾਂ ਨੂੰ ਵਿਸ਼ਵਾਸ 'ਚ ਲਿਆ ਜਾਵੇ, ਫਿਰ ਜਾ ਕੇ ਇਹ ਕਾਨੂੰਨ ਪਾਸ ਕੀਤਾ ਜਾਵੇ, ਇਹਨਾਂ ਤਸੱਲੀ ਕਰੀ ਜਾਵੇ, ਪਰ ਉਹਨਾਂ ਨੇ ਅੰਦਰ ਆਪਣੇ ਦਬ ਦਬਾਅ ਨਾਲ ਕਾਨੂੰਨ ਪਾਸ ਕਰ ਦਿੱਤਾ। ਇਹ ਠੇਕੇ ਦਾ ਸਿਸਟਮ ਬਣਾ ਲੱਗੇ ਆ। ਜੋ ਲੋਕ, ਜਿਨ੍ਹਾਂ ਲੋਕਾਂ ਨੇ ਸਰਕਾਰ ਬਣਾਈ ਆ, ਕਹਿੰਦੇ ਕਿ ਇੱਕ ਆਮ ਆਦਮੀ ਪਾਰਟੀ ਸਰਕਾਰ ਆ, ਆਮ ਆਦਮੀ ਸਰਕਾਰ ਆ, ਉਹਨਾਂ ਲੋਕਾਂ ਨੂੰ ਅੱਜ ਇਹ ਧੱਕਾ ਲਾ ਕੇ ਵੱਡੇ ਵੱਡੇ ਧਨਾਢਾਂ ਨੂੰ ਇਹ ਠੇਕੇ ਦੇਣ ਜਾ ਰਹੀ ਸਰਕਾਰ।
ਐਸਸੀ ਸਮਾਜ ਦੇ ਹੱਕਾਂ ਦੇ ਡਾਕਾ ਮਾਰਿਆ ਜਾ ਰਿਹਾ, ਐਸਸੀ ਸਮਾਜ ਦੇ ਹੱਕਾਂ ਦੇ ਡਾਕਾ ਮਾਰਿਆ ਜਾ ਰਿਹਾ।
ਮਾਰਿਆ ਜੀ, ਮਾਰਿਆ ਜਾ ਰਿਹਾ, ਮਾਰਿਆ ਜਾ ਰਿਹਾ। ਮੈਂ ਤਾਂ ਆਪਣੇ ਪਰਿਵਾਰਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਆਪਾਂ ਹਮੇਸ਼ਾ ਜਿਹੜੀ ਆਪਣੀ ਮਤ ਦਾ, ਸਾਨੂੰ ਬਾਬਾ ਸਾਹਿਬ ਨੇ ਵੋਟ ਦਾ ਅਧਿਕਾਰ ਦਿੱਤਾ, ਸੋਚ ਸਮਝ ਕੇ ਕਰੀਏ। ਆਪਾਂ ਕਿਸੇ ਲਾਲਚ ਨੂੰ, ਹਜ਼ਾਰ ਰੁਪਏ ਨੂੰ, ਦਸ ਲੱਖ ਦੇ ਬੀਮੇ ਨੂੰ ਨਾ ਦੇਖੀਏ। ਆਪਾਂ ਉਹ ਚੀਜ਼ ਦੇਖੀਏ ਕਿ ਸਾਡਾ ਪੰਜਾਬ, ਸਾਡੇ ਪਰਿਵਾਰ ਕਿੱਥੇ ਸੇਫ ਨੇ, ਸਾਡੇ ਪਰਿਵਾਰ ਧੱਕਾ ਨਾ ਹੋਵੇ। ਅਸੀਂ ਆਪਣੇ ਪਰਿਵਾਰ ਦੀ ਸੇਫਟੀ ਲੈ ਕੇ।
ਅਗਲਾ ਕੰਟੈਸਟ ਕੀ ਹੋਏਗਾ ਅਗਰ ਨਹੀਂ?
ਪ੍ਰੋਸੈਸ ਜੋ ਕਮੇਟੀ ਕੋਲ, ਸਾਡੇ ਜਿੰਨੇ ਸਾਡੇ ਕਾਂਗਰਸ ਪਾਰਟੀ ਦੇ ਕੌਂਸਲਰ ਇਹਨਾਂ ਨਾਲ ਖੜੇ ਆ, ਅਸੀਂ ਇਹਨਾਂ ਧੱਕਾ ਨਹੀਂ ਹੁੰਦਾ। ਸਾਡੀ ਸਾਰੀ ਕਾਂਗਰਸ ਪਾਰਟੀ ਆਪਣੇ ਪਰਿਵਾਰਾਂ ਦੇ ਹਿੱਤਾਂ ਲਈ ਖੜੀ ਆ।
ਜਿਹੜਾ ਗੁਰੂ ਨਾਨਕ ਭਵਨ ਦੇ ਵਿੱਚ ਧਰਨਾ ਲਗਾਇਆ ਗਿਆ, ਇੱਥੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ।
ਅੱਜ ਬਹੁਤ ਹੀ ਮੰਦਭਾਗਾ ਦਿਨ ਸੀਗਾ, ਕਿਉਂਕਿ ਜਿਹੜੇ ਕੂੜਾ ਚੱਕਣ ਵਾਲੇ ਬੰਦੇ ਆ, ਜਿਹੜੇ ਸਫਾਈ ਕਰਮਚਾਰੀ ਆ, ਜਿਹਨਾਂ ਦੀ ਰੋਜੀ ਰੋਟੀ ਉਹ ਕੂੜੇ ਤੇ ਡਿਪੈਂਡ ਕਰਦੀ ਹੈ, ਉਹਨਾਂ ਦੀ ਅੱਜ ਰੋਜੀ ਰੋਟੀ ਖੋਹਣ ਦਾ ਯਤਨ ਕੀਤਾ ਗਿਆ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਆ।
ਜੀ, ਹੂੰ
ਇਹ ਨਿਆਂ ਦੀ ਨਿੰਦਾਯੋਗ ਇਹਨਾਂ ਦਾ ਕਦਮ ਹੈ, ਕਿਉਂਕਿ ਸਰਕਾਰਾਂ ਪਹਿਲਾਂ ਵੀ ਬਹੁਤ ਆਈਆਂ, ਕਿਸੇ ਨੇ ਮਤਲਬ ਵੀ ਸਫਾਈ ਕਰਮਚਾਰੀ ਦੇ ਹੱਕਾਂ ਦੇ ਡਾਕੇ ਨਹੀਂ ਮਾਰੇ। ਇਹਨਾਂ ਨੇ ਇਹਨਾਂ ਨੂੰ ਪਤਾ ਵੀ ਇਹਨਾਂ ਦੀ ਆਉਣ ਵਾਲੀ ਜਿਹੜਾ ਟਾਈਮ ਹੈਗਾ, ਇਹਨਾਂ ਦੀ ਸਰਕਾਰ ਨਹੀਂ ਆਉਣੀ, ਇਸ ਕਰਕੇ ਇਹ ਮਤਲਬ ਵੀ ਦੋਨਾਂ ਹੱਥਾਂ ਨਾਲ ਪੈਸੇ ਬਟੋਰਨ ਦੇ ਲੱਗੇ ਹੋਏ ਆ। ਇਹਨਾਂ ਨੇ ਬਾਹਰਲੀ ਦਿੱਲੀ ਦੀ ਕਿਸੇ ਕੰਪਨੀ ਨੂੰ ਮਤਲਬ ਜਿਹੜਾ ਠੇਕਾ ਦੇਣ ਦੀ ਪਹਿਲ ਕੀਤੀ ਹੈ ਤੇ ਬਾਰਾਂ ਸੌ ਕਰੋੜ ਅੱਠ ਸਾਲ ਦਾ ਠੇਕਾ ਦੇਣ ਦੀ ਮਤਲਬ ਇਹਨਾਂ ਨੇ ਅੱਜ ਮਤਾ ਪਾਸ ਕੀਤਾ, ਜਿਹੜਾ ਬਹੁਤ ਹੀ ਨਿੰਦਣਯੋਗ ਮਤਾ ਹੈ। ਇਹ ਜਿਹੜਾ ਮਤਾ ਇਹਨਾਂ ਨੇ ਪਾਸ ਕੀਤਾ ਹੈ, ਇਹਦੇ ਨਾਲ ਜਿੱਥੇ ਸਾਡੇ ਮਤਲਬ ਸਫਾਈ ਕਰਮਚਾਰੀਆਂ ਦੀ ਰੋਜੀ ਰੋਟੀ ਪ੍ਰਭਾਵਿਤ ਹੋਣੀ ਹੈ, ਉੱਥੇ ਸਾਡੇ ਜਿਹੜੇ ਆਮ ਆਦਮੀ ਜਿਹੜੇ ਮਤਲਬ ਘਰਾਂ ਦੀ ਸਫਾਈ ਤੇ ਵੀ ਬਹੁਤ ਵਿਵਸਥਾ ਤੇ ਬਹੁਤ ਵੱਡਾ ਅਸਰ ਪੈਣਾ ਹੈ।
ਪਰ ਗੱਲ ਕਰੀਏ ਆਮ ਪਾਰਟੀ ਦੀ ਸਰਕਾਰ ਸੀ, ਆਮ ਲੋਕਾਂ ਦੇ ਨਾਲ ਹੀ ਧੱਕਾ ਹੋ ਗਿਆ।
ਇਹ ਦੇਖੋ, ਜਿਹੜੀ ਇਹ ਲੋਕ ਕਹਿ ਕੇ ਆਏ ਸੀ ਅਸੀਂ ਆਮ ਆਮ ਘਰਾਂ ਦੇ ਲੋਕ, ਆਮ ਘਰਾਂ ਦੇ ਬੱਚੇ ਆ। ਤੁਸੀਂ ਦੇਖੋ ਜਿੰਨੇ ਵੀ ਇਹਨਾਂ ਦੇ ਐਮ ਐਲ ਏ, ਐਮ ਪੀ ਆ, ਸਾਰੇ ਮਤਲਬ ਵੀ ਆਈ ਪੀ ਟਰੀਟਮੈਂਟ ਆ ਸਾਰਿਆਂ ਕੋਲ, ਮਤਲਬ ਵੀ ਇੱਕ ਇੱਕ ਇਹਨਾਂ ਦੇ ਕੌਂਸਲਰਾਂ ਕੋਲ ਤਿੰਨ ਤਿੰਨ ਗਨਮੈਨ ਆ। ਇਹ ਆਮ ਆਦਮੀ ਨਹੀਂ, ਇਹ ਖਾਸ ਤੋਂ ਵੀ ਉੱਪਰ ਆਦਮੀ ਨੇ ਜਿਹੜੇ ਸਪੈਸ਼ਲ ਟਰੀਟਮੈਂਟ ਇਹਨਾਂ ਨੂੰ ਮਿਲ ਰਿਹਾ। ਇਹ ਆਮ ਆਦਮੀ ਪਾਰਟੀ ਦਾ ਨਾਂ ਲੈ ਕੇ ਆਏ ਸੀ, ਇਹ ਆਮ ਆਦਮੀ ਪਾਰਟੀ ਨੂੰ ਜਲੀਲ ਕਰ ਰਹੇ ਨੇ।
ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਗਲਾ ਕੰਟੈਸਟ ਕੀ ਰਹੇਗਾ ਫਿਰ?
ਕਾਂਗਰਸ ਪਾਰਟੀ ਨੇ ਸਮਰਥਨ ਦਿੱਤਾ ਧਰਨੇ ਨੂੰ, ਬਾਕੀ ਵੀ ਵਿਪਕਸ਼ੀ ਪਾਰਟੀਆਂ ਨੇ ਸਮਰਥਨ ਦਿੱਤਾ ਆ।